ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Sidhu Mahesh ਤੇ। ਸੋ ਅੱਜ ਆਪਾਂ ਕਰਦੇ ਹਾਂ ਜੀ ਬਲੌਗ ਦੀ ਸਟਾਰਟਿੰਗ। ਲਓ ਵੀ ਮਿੱਤਰੋ, ਆਪਾਂ ਰੈਡੀ ਆ ਤੇ ਗੱਡੀ ਆਪਣੀ ਸਟਾਰਟ ਕਰ ਗਏ ਸੀ ਆਪਾਂ, ਤੇ ਆਪਾਂ ਚੱਲਦੇ ਆਂਗੇ। ਚਲੋ ਵੀ ਮਿੱਤਰੋ, ਵੀ ਆਪਾਂ ਪਹੁੰਚ ਗਏ ਆਂਗੇ ਜਿੱਥੇ ਆਪਾਂ ਪਹੁੰਚਣਾ ਸੀਗਾ ਵਿਆਹ ਵਾਲੇ ਘਰੇ। ਸੋ ਗਲੀ 'ਚ ਬੈਨ ਖਰਾਬ ਹੋਈ ਖੜੀ ਆ, ਜਦੋਂ ਤੁਰ ਪਈ ਆਪਾਂ ਅੰਦਰ ਚੱਲਾਂਗੇ, ਫਿਰ ਮਿਲਦੇ ਆ ਤੁਹਾਨੂੰ। ਤਿਆਰੀ ਹੈ ਫਿਰ ਇਧਰ ਸੋਨੂੰ ਫੁਲਕਾਰੀ ਸਟੂਡੀਓ ਦੇਖਿਆ ਹੀ ਹੋਣਾ ਸਾਡੀਆਂ ਉਧਰ ਦੇਖ ਲਓ, ਗੀਤੇ ਵਰਗੇ ਸਿਨੇਮੈਟਿਕ ਸ਼ਾਟ ਲਈ ਜਾਂਦੇ ਆ, ਹਟਦੇ ਨਹੀਂ।
ਜਮਾ ਇੱਕ ਨੰਬਰ। ਬਾਬੇ ਦਾ ਸਾਈਕਲ ਰੋਕ ਲਿਆ।
ਬਾਬਾ ਜੀ ਦਾ ਸਾਈਕਲ ਰੋਕ ਲਿਆ, ਬਾਬਾ ਕਹਿੰਦਾ ਮੈਂ ਕੀ ਕਰਨਾ। ਦੇਖੀ ਜਾਂਦੀ ਹੈ ਗੀਤੇ। ਕੋਈ ਵਿਚਾਰ?
ਯਾਰ ਬਸ ਆਪਣੇ ਦੀਪੇ ਦਾ ਵਿਆਹ ਅੱਜ।
ਹਜੇ ਤੱਕ ਤਿਆਰ ਹੀ ਨਹੀਂ ਹੋਇਆ। ਪੁੱਠਾ ਸਿੱਧਾ ਹੋਊ ਨਾ ਐਂਗਲ ਮੈਨੂੰ ਲੱਗਦਾ ਇਸ ਹਿਸਾਬ ਨਾਲ ਤਾਂ ਐਂ ਕਰਨਾ ਚਾਹੀਦਾ ਆਪਾਂ ਨੂੰ।
ਹੋਰ
ਨਹੀਂ ਨਹੀਂ ਐਂ ਆ, ਜ਼ੀਰੋ ਪੁਆਇੰਟ ਪੰਜ ਤੇ ਤਾਂ ਲੋੜ ਹੀ ਨਹੀਂ ਬਸ।
ਜ਼ੀਰੋ ਪੁਆਇੰਟ ਪੰਜ ਤੇ ਕਰਿਆ
ਤੂੰ ਕੁਝ ਕਹਿਣਾ ਚਾਹੁੰਦਾ?
ਆ ਬਸ ਆਪਣੇ ਯਾਰ ਦਾ ਵਿਆਹ ਅੱਜ, ਅੱਜ ਇਹਦੇ ਹੱਥ ਦਾ ਡੋਰੀ ਫੜਾ ਦਾਂਗੇ, ਇਦੋਂ ਬਾਅਦ ਇਹ ਜਾਣੇ ਇਹਦੇ ਚ।
ਹਾਂ, ਇਹ ਜਾਣੇ ਜਾਂ ਇਹਦਾ ਕੰਮ ਜਾਣੇ।
ਹਾਂ ਹੈਲੋ,
ਹਾਂ ਸੋਨੂੰ
ਆ ਕੰਮ ਵੀ ਕਰਨਾ ਪੈਂਦਾ
ਕੁੜੀਆਂ ਵਰਗੇ ਹੀ ਆ ਉਹ ਜਮਾਂ।
ਹਾਂ।
ਹਾਂ ਹਨਾ, ਇੱਕ ਨਾ ਹੋਏ ਆਹ ਕੰਮ ਵੀ ਕਰਦਾ ਭਾਈ ਨਾਲ ਨਾਲ ਫੋਟੋਗ੍ਰਾਫੀ ਦੇ।
ਹੋਰ
ਇੱਥੇ ਪੱਗਾਂ ਬੰਨਣ ਦਾ ਖਾਸ ਪ੍ਰਬੰਧ ਆ। ਨੰਬਰ ਬੋਲੀ ਮਾੜਾ ਜਿਹਾ, ਨੰਬਰ ਬੋਲੀ।
ਹੈਂ ਖਾਸ ਪ੍ਰਬੰਧ ਤਾਂ ਕਾਹਨੂੰ, ਮੇਰਾ ਡੰਗਾ ਲਾਈ
ਡੰਗਾ ਤਾਂ ਕਾਹਦਾ ਯਾਰ,
ਭਰਾਵਾਂ ਦਾ ਡੰਗਾ ਲਾਈ।
ਦਸ ਵੱਜ ਕੇ ਇੱਕ ਮਿੰਟ ਤੇ ਸਿਹਰਾ ਬੰਨਣ ਬਿਠਾ ਲਿਓ ਬਸ।
ਪੱਕੀ ਗੱਲ। ਓਏ ਆ ਗਿਆ ਯਾਦ।
ਬਲੌਗ ਬਣਦਾ ਹੋਇਆ ਦੀਪੇ ਦੇ ਵਿਆਹ ਦਾ ਹੈ।
ਇਹ ਇਹ ਵੀ ਕਈ ਕਈ ਯਾਰ ਭੁੱਲ ਵੀ ਜਾਈਦਾ ਹੈਗਾ। ਇਹ ਪੈਸੇ ਇਕੱਠੇ ਕਰਨੇ ਆ ਲੋਕਾਂ ਤੋਂ। ਜਿੱਤ ਜਿੱਤ ਲਿਆ ਮੈਦਾਨ।
ਮੈਂ ਦੱਸ ਦੇਣਾ ਆਹ ਤਾਂ ਪੁੱਛਣਾ ਆਨੰਦ ਕਾਰਜ ਕਿੰਨੇ ਟਾਈਮ ਤੇ ਹੋਏ ਆ।
ਐਂ ਜੀ ਕਰ ਲਓ
ਮਹੇਸ਼ ਤਾਂ ਇਹੋ ਜਿਹੇ ਕੰਮ ਨੂੰ ਪਰਫੈਕਟ ਆ।
ਤੁਹਾਨੂੰ ਮਗਰ ਰੱਖੋ ਬਈ ਬਈ ਬਾਰ ਬਾਰ ਨਹੀਂ ਇਸ
ਉਹੀ ਤਾਂ ਗੱਲ ਆ, ਮੈਂ ਤਾਂ
ਤੂੰ
ਵਿੱਚ ਦੀਪਕ ਸਮਾਈਲ
ਦੇ
ਲੈਣੇ ਲਾ ਕੇ
ਰੱਖ ਥੋੜੀ ਥੋੜੇ ਬਟਨ ਲਾ ਦਿੰਦੇ ਛੇਤੀ।
ਹਾਂ, ਚਿੱਟੇ ਚੌਲ, ਚਿੱਟੇ ਚੌਲ
ਉਹੀ ਹੱਸੀ ਜਾਂਦਾ।
ਬਟਨ ਲਾ ਥੋੜੇ ਬਟਨ ਜੇ ਔਰ ਮੈਂ
ਜਿਨ੍ਹਾਂ ਨੇ ਪੁੰਨ ਕੀਤੇ,
ਬਟਨ ਤਾਂ ਲੱਗੇ ਹੋਏ ਆ।
ਕੀ ਕਰ ਫੋਟੋ ਰਖਵਾ ਵੀ ਪੂਰਾ
ਰੱਬ ਨੇ ਬਣਾਈਆਂ ਜੋੜੀਆਂ।
ਬਸ
ਵਾਹ ਜੀ ਵਾਹ।
ਚੱਕ ਬਈ ਬਸ ਬਣ ਗਿਆ ਮੁੰਡਾ। ਚਲੋ ਬਈ,
ਵਧਾਈਆਂ ਵਧਾਈਆਂ। ਬੋਲੀ ਬਈ ਆਹ ਬੰਦੇ ਨੇ ਮੈਕ ਲਾਤਾ, ਆਹ ਕੈਮਰੇ ਵਾਲਾ ਮੈਕ।
ਉਸ ਨਾ ਆਹ ਲੱਸੀ ਦੇਈ ਲੱਸੀ ਰੱਖਿਆ
ਕਹਿੰਦੇ ਜਦੋਂ
ਬਾਬਾ
ਜਦੋਂ ਇਹ ਬੋਲੂਗਾ ਉਦੋਂ ਉਹਨੇ ਮਤਲਬ ਆਡੀਓ ਕੈਪਚਰ ਕਰਨੀ,
ਯੈਸ, ਜਦੋਂ ਅਸੀਂ ਰੀਬਨ ਕਟਾਈ ਕਰਾਂਗੇ।
ਗੱਲਬਾਤ ਕਰਨੀ ਜਿਹੜੀ ਇਹਨਾਂ ਨੇ।
ਬੰਦ ਆ, ਬੰਦ ਆ।
ਕਿੰਨਾ ਇਹ ਬੰਦ, ਕਿੰਨਾ
ਦੋ ਵੀਹ ਕਿੰਨੇ ਗੁੱਟੀ ਹੁੰਦੇ ਬੰਦ ਹੀ ਆ।
ਪੰਜਾਹ ਦੀ ਇੱਕ ਸੌ ਦੀ ਹੁੰਦੀ ਆ, ਵੀਹ ਹੋ ਗਈ,
ਕਿੰਨਾ ਹੋ ਗਿਆ? ਵੀਹ ਹਜ਼ਾਰ ਹੋ ਗਿਆ।
ਵੀਹ ਹਜ਼ਾਰ ਹੋ ਗਿਆ।
ਵੀਹ ਹੋ ਗਿਆ।
ਮੈਥੋਂ ਮੈਨੂੰ ਦੇਣਾ ਇਹ
ਰੱਖ ਲੈ ਜੇਬ ਚ ਪਾ ਲਾ।
ਰੱਖ ਲਾ, ਬਾਅਦ ਚ ਮੋੜ ਦੀ,
ਉਹ ਗਾਹਾਂ ਵਾਲੀਆਂ ਨੂੰ ਦੇਣਾ ਮਾਸੀਆਂ ਨੂੰ।
ਗਏ ਤਾਂ
ਮੋੜ ਦੀ
ਬਸ।
ਮੂੰਹ ਦੇ।
ਪ੍ਰਗਟ ਇੱਥੇ ਰੱਖੀ।
ਤੇਰੇ ਨਾਂ ਵਰਗਾ।
ਲੈਵਲ ਆਏ। ਪੀਓ ਪੀਓ।
ਪਾਲੋ ਸ਼ਗਨ ਹੱਥ ਪਾ ਲਓ।
ਪੈਸੇ ਮਿਲਦੇ ਹੋਏ ਗੱਭਰੂ ਨੂੰ।
ਆ ਦੇਖੋ ਇੱਧਰ ਸਾਹਮਣੇ, ਅੱਡੇ ਇੱਧਰ ਸਾਹਮਣੇ ਦੇਖੋ, ਉੱਪਰ ਇੱਧਰ ਦੇਖਿਆ ਕਰੋ। ਹਾਂਜੀ, ਸਾਹਮਣੇ ਉੱਪਰ ਜੀ, ਉੱਪਰ ਕੈਮਰੇ ਦੇਖੋ ਇੱਧਰ। ਠੀਕ।
ਥੋੜੇ ਪੈਸਿਆਂ ਨਾਲ ਹੀ ਵਰ ਗਿਆ ਓਏ।
ਚਾ ਕੋਈ ਨਾ, ਘਰ ਦੀ ਗੱਲ ਹੀ ਆ, ਘਰ ਦੀ ਗੱਲ ਹੀ ਆ। ਅਸੀਂ ਘਰੇ ਆ ਗਏ, ਸਾਰੇ ਵਿਆਹ ਦੀ ਸਮਾਪਤੀ ਹੋ ਗਈ ਹੈਗੀ ਤੇ ਇਸ ਤੋਂ ਬਾਅਦ ਹੁਣ ਕੀ ਰਹਿ ਗਿਆ ਤੁਸੀਂ ਦੱਸ ਦਿਓ।
ਭਾਂਡੇ ਗਿਣਨ ਵਾਲੇ ਰਹਿ ਗਏ।
ਭਾਂਡੇ ਕਿੰਨੇ ਨਾਲ ਰਹਿ ਗਏ? ਚਲੋ ਓਏ ਬੈਠੋ, ਆਇਓ। ਚੌਂਚੇ ਚੁੰਚੇ ਪੂਰੇ ਕਰ ਲਓ ਬਈ, ਉਹਦਾ ਤਾਂ ਗਿਆ ਆਪਣਾ ਕੰਮ ਨਿਬੜ, ਉਹਦਾ ਆਪਣੇ ਹੱਥੋਂ ਗਿਆ
ਕੋਈ ਨਹੀਂ, ਚਮਚੇ ਚਮਚੇ ਕੜਛੀਆਂ ਨੂੰ ਕਿਹੜਾ ਪੁੱਛਦਾ ਹੁੰਦਾ ਹੈਗਾ, ਇਹ ਪੂਰੇ ਹੋ ਜਾਣਗੇ।
ਹੈ। ਚਲੋ ਫਿਰ ਗਿਣੀਏ ਚੌਂਚੇ, ਚੌਂਚੇ ਗਿਣ ਕੇ ਫਿਰ ਆਪਾਂ ਘਰੇ ਵੀ ਜਾਣਾ।
ਇਹਨਾਂ ਦਾ ਲੈਵਲ ਚੈੱਕ ਕਰੋ ਪਹਿਲਾਂ।
ਦੀਪੇ ਤਾਂ ਪੂਰੇ ਨਹੀਂ ਨਾ ਆਉਣੇ ਹੁਣ।
ਆ ਮੁੰਡਿਆਂ ਨੇ ਗਿਫਟ ਕੱਢਣ ਸਾਰੀ ਗੱਡੀ ਚੋਂ ਲੱਗ ਕੇ ਫਰੋਲਣ।
ਉਹੀ ਆ,
ਜਿਨ੍ਹਾਂ ਨੇ ਗਿਫਟ ਦਿੱਤੇ ਉਹ ਵੀ ਕੋਲੇ ਖੜੇ ਆ।
ਆਪਾਂ ਕੋਲੇ ਦੇਖਣਾ ਵੀ ਕੀ ਚੀਜ਼ ਦਿੱਤੀ ਹੈਗੀ, ਕਈ ਵਾਰ ਖਾਲੀ ਡੱਬਾ ਦੇ ਦਿੰਦੇ ਆ।
ਹੂੰ। ਉਧਰ ਵਿਆਹ ਵਾਲਾ ਮੁੰਡਾ ਭੈ ਭੀਤ ਹੋਇਆ ਖੜਾ।
ਚਾ ਕੋਈ ਨਾ ਬਈ, ਆ ਲੈ ਤੇਰੇ ਲਈ ਵੀ ਆਇਆ।
ਬੰਤ ਪ੍ਰਧਾਨ ਬਣਿਆ ਖੜਾ ਬਈ।
ਸਤਿ ਸ੍ਰੀ ਅਕਾਲ ਜੀ, ਅੱਜ ਦੀ ਵਲੌਗ ਦੀ ਐਂਡਿੰਗ ਸਤਿ ਸ੍ਰੀ ਅਕਾਲ ਨਾਲ ਹੋ ਗਈ। Bye bye.